ਤੋਂ ਇੱਕ ਇਹ ਸ਼ਿਕਾਇਤ ਜਿਹੜੀ ਹੈ, ਫੋਟੋ ਵਾਇਰਲ ਹੋਈ ਹੈ। ਇਹ ਚੰਡੀਗੜ੍ਹ ਇਹਦੀ ਸਾਨੂੰ ਪਤਾ ਲੱਗਿਆ ਕਿ ਸਾਡੇ ਹੈੱਡ ਆਫਿਸ ਵਿੱਚ ਆਲਰੇਡੀ ਸ਼ਿਕਾਇਤ ਹੋ ਚੁੱਕੀ ਹੈ। ਮਿਤੀ 18 ਤਰੀਕ ਨੂੰ, ਇਹੀ 3-4 ਦਿਨ ਪਹਿਲਾਂ, ਸਾਡੀ ਉਦੋਂ ਚੰਡੀਗੜ੍ਹ ਵਿਖੇ ਮਾਨਯੋਗ ਚੇਅਰਮੈਨ ਪੰਜਾਬ ਮੰਡੀ ਬੋਰਡ ਦੀ ਪ੍ਰਧਾਨਗੀ ਦੇ ਹੇਠ ਮੀਟਿੰਗ ਸੀ, ਜਦੋਂ ਇਹਦੀ ਜਿਹੜੀ ਮੁੱਖ ਦਫ਼ਤਰ ਵੱਲੋਂ ਜਿਹੜੀ ਪੜਤਾਲ ਕੀਤੀ ਗਈ ਹੈ। ਹੈੱਡ ਆਫਿਸ 'ਚ ਇਹਦਾ ਪੂਰਾ ਸੰਗਿਆਨ ਲਿਆ ਜਾ ਰਿਹਾ ਵਾ ਤੇ ਉਹ ਸਾਰੇ ਤੱਥ ਜਿਹੜੇ ਇਹਦੀ ਐਪੀਸੋਡ ਦੀ ਵੇਰੇਸਿਟੀ ਕੀ ਹੈਗੀ ਹੈ, ਉਹਦੇ ਤੱਥ ਜਿਹੜੇ ਸਾਰੇ ਉਸ ਇਨਕੁਆਇਰੀ ਦੇ ਵਿੱਚ ਜਿਹੜੇ ਮੁੱਖ ਦਫ਼ਤਰ ਤੋਂ ਅਫੀਸ਼ੀਅਲ ਆਏ ਸੀਗੇ, ਉਹਨਾਂ ਨੇ ਕਰ ਲਈ ਹੈ। ਐਂਡ ਕੁਛ ਹੀ ਦਿਨਾਂ ਦੇ ਵਿੱਚ ਇਹਦਾ ਜਿਹੜਾ ਮੂਲ ਰੂਪ ਦੇ ਵਿੱਚ ਕੀ ਰਿਜ਼ਲਟ ਨਿਕਲਦਾ ਵਾ, ਉਹ ਬਾਹਰ ਆ ਜਾਏਗਾ। ਮਾਰਕੀਟ ਕਮੇਟੀ ਸ਼੍ਰੀ ਹਰਗੋਬਿੰਦਪੁਰ ਦੇ ਮੰਡੀ ਸੁਪਰਵਾਈਜ਼ਰ ਪਵਨ ਕੁਮਾਰ, ਉਹਨਾਂ ਦੀ ਹੈ। ਤੇ ਇਹ ਜਿਹੜਾ ਇੰਜ ਜਾਪਦਾ ਹੈ ਕਿ ਸ਼ਾਇਦ ਉਹ ਪਿਛਲੇ ਕਣਕ ਦੇ ਸੀਜ਼ਨ ਦੀ ਹੋਵੇਗੀ, ਜਿਹੜਾ ਕਿ ਅਪ੍ਰੈਲ ਮਈ ਦੇ ਮਹੀਨੇ ਦੇ ਦੌਰਾਨ ਦੀ। ਮੁੱਖ ਦਫ਼ਤਰ ਪੱਧਰ ਤੇ ਇੱਕ ਜਾਂਚ ਕਮੇਟੀ ਬਣਾਈ ਗਈ ਸੀ। ਉਹ ਜਾਂਚ ਕਮੇਟੀ ਆ ਕੇ ਸ਼੍ਰੀ ਹਰਗੋਬਿੰਦਪੁਰ ਦੇ ਦਫ਼ਤਰ, ਜਿਵੇਂ ਮੈਂ ਪਹਿਲਾਂ ਦੱਸਿਆ, 18 ਤਰੀਕ ਨੂੰ ਉਹ ਪੜਤਾਲ ਕਰਕੇ ਸਾਰੇ ਲੈ ਗਏ ਨੇ। ਹੁਣ ਉਹਦਾ ਕੀ ਇਸ ਫੋਟੋ ਤੋਂ ਦੇਖ ਕੇ ਤਾਂ ਇਹ ਕੁਝ ਐਵੀਡੈਂਟ ਨਹੀਂ ਹੋ ਰਿਹਾ ਕਿ ਉਹ ਆਫਿਸ ਟਾਈਮ 'ਚ ਹੈ ਜਾਂ ਉਸ ਤੋਂ ਬਾਅਦ 'ਚ ਹੈ, ਠੀਕ ਹੈ। ਤੇ ਉਹ ਜਿਹੜੇ ਬਿਆਨ ਹੋਏ ਨੇ ਉਹਨਾਂ ਦੇ ਜਾਂ ਇਨਕੁਆਇਰੀ 'ਚ ਜਾਂ ਹੋਰ ਵਿਅਕਤੀਆਂ ਦੇ ਜਿਹੜੇ ਉੱਥੇ ਹੋਏ ਨੇ, ਉੱਥੋਂ ਹੀ ਇਹ ਚੀਜ਼ ਐਵੀਡੈਂਟ ਹੋ ਪਾਏਗੀ ਕਿ ਇਹ ਆਫਿਸ ਟਾਈਮ ਹੈ ਜਾਂ ਇਹ ਚੀਜ਼ ਜਿਹੜੀ ਜਾਇਜ਼ ਨਹੀਂ ਹੈ, ਗਲਤ ਹੈ, ਸਰਾਸਰ ਗਲਤ ਹੈ, ਇਸ ਨੂੰ ਕੰਡੈਮ ਕੀਤਾ ਜਾਂਦਾ। ਤੇ ਅਗਾਂਹ ਇਹਦੇ ਤੇ ਕੀ ਹੈੱਡ ਆਫਿਸ ਵੱਲੋਂ ਹੀ ਜੋ ਜਾਂਚ ਪੜਤਾਲ 'ਚ ਆਏਗਾ, ਉਹਦੇ ਮੁਤਾਬਕ ਹੀ ਕਾਰਵਾਈ। ਇਨਕੁਆਇਰੀ ਟੀਮ ਨੇ ਉੱਤੇ ਮੌਕੇ ਤੇ ਜਿਹੜੇ ਵੀ ਮੁਲਾਜ਼ਮ ਜਿਨ੍ਹਾਂ ਦੀ ਜਿਸ ਲੈਵਲ ਤੇ ਵੀ ਡਿਊਟੀ ਸੀਗੀ, ਚਾਹੇ ਚੌਕੀਦਾਰ, ਚਾਹੇ ਪੀਐਨ, ਚਾਹੇ ਮੰਡੀ ਸੁਪਰਵਾਈਜ਼ਰ ਜਾਂ ਹੋਰ ਆਕਸ਼ਨ ਕਾਰਡ 'ਚ ਇਹ ਆਇਆ ਕਿ ਬਿਆਨ ਲਿੱਤੇ ਨੇ, ਠੀਕ ਹੈ। ਬਾਕੀ ਉਹਨਾਂ ਦੇ ਕੀ ਬਿਆਨ ਨੇ, ਉਹਨਾਂ ਦੇ ਵਿੱਚ ਕੀ ਤੱਥ ਸਾਹਮਣੇ ਆਏ ਨੇ, ਇਹ ਤੇ ਇਨਕੁਆਇਰੀ ਰਿਪੋਰਟ ਆਉਣ ਤੇ ਪਤਾ ਲੱਗੇਗਾ।